ਗੁਰਸਿੱਖੋ, ਜਿਹੜਾ ਬੰਦਾ ਆਪਣੇ ਗੁਰੂ ਤੇ ਤਰਕ ਕਰ ਬਹੇ, ਉਸ ਬੰਦੇ ਦਾ ਪਾਰ ਉਤਾਰਾ ਕਿਵੇਂ ਹੋਵੇਗਾ? ਇੱਥੇ ਮੈਂ ਇੱਕ ਅਰਜ਼ ਕਰਨੀ ਹੈ ਆਪ ਜੀ ਦੇ ਸਮਕਸ਼। ਪਾਪੀ ਬੰਦਾ ਪਾਰ ਹੋ ਸਕਦਾ ਹੈ, ਗੁਨਾਹਗਾਰ ਬੰਦਾ ਪਾਰ ਹੋ ਸਕਦਾ ਹੈ, ਕਰੋੜਾਂ ਜਨਮਾਂ ਦਾ ਅਪਰਾਧੀ ਬੰਦਾ ਪਾਰ ਹੋ ਸਕਦਾ ਹੈ, ਤੇ ਜਿਹੜਾ ਜਾਣ ਬੁੱਝ ਕੇ ਆਪਣੇ ਗੁਰੂ ਤੇ ਸ਼ੱਕ ਕਰ ਲੈ, ਜਿਹਨੇ ਪਾਰ ਕਰਨਾ ਉਹਦੇ ਤੇ ਸ਼ੱਕ ਕਰ ਬਹੇ, ਚੇਤੇ ਰੱਖਿਓ ਉਸ ਬੰਦੇ ਦਾ ਪਾਰ ਉਤਾਰਾ ਕਿਵੇਂ ਹੋਵੇ। ਸ਼ਾਇਦ ਇਹੀ ਕਾਰਨ ਮਹਾਰਾਜ ਜੀ ਨੇ ਬਾਣੀ 'ਚ ਕਿਹਾ, ਆਪਾਂ ਕਹਾਂਗੇ ਵੀ ਸਮਰੱਥ ਧੰਨ ਗੁਰੂ ਗ੍ਰੰਥ ਸਾਹਿਬ ਨੇ, ਇਹ 'ਚ ਕੋਈ ਸੱਚਾਈ ਨਹੀਂ, ਪਰ ਦੂਜਾ ਪੱਖ ਵੀ ਚੇਤੇ ਰੱਖੀਏ, ਜੇ ਸਿੱਖ ਹੀ ਕਾਣਾ ਹੋ ਜਾਏ, ਸਿੱਖ ਹੀ ਅੰਦਰੋਂ ਬਾਂਸ ਬਣ ਜਾਏ, ਫਿਰ ਗੁਰੂ ਉੱਥੇ ਕੀ ਕਰੇਗਾ? ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ। ਸੱਚਮੁੱਚ ਜਿਹੜਾ ਸਦੀਆਂ ਪਹਿਲਾਂ ਕਿਹਾ, ਉਹ ਚੂਕ ਆ ਚੁੱਕੀ। ਮਹਾਰਾਜ ਜੀ ਨੇ ਕਿਹਾ, ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗੀ, ਜਿਉ ਬਾਂਸ ਬਜਾਈਐ ਫੂਕ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦਾ ਇੱਕ ਇੱਕ ਸ਼ਬਦ, ਇਹਦੇ ਤੇ ਪੂਰਨ ਭਰੋਸਾ ਰੱਖੀਏ। ਪ੍ਰੋਫੈਸਰ ਪੂਰਨ ਸਿੰਘ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤੱਲਕ ਇੱਕ ਵਾਰੀ ਸ਼ਬਦ ਕਹੇ ਸਨ। ਉਹ ਕਹਿੰਦੇ ਨੇ, ਗੁਰੂ ਗ੍ਰੰਥ ਸਾਹਿਬ ਮੇਰੇ ਮਾਈ ਬਾਪ ਨੇ, ਗੁਰੂ ਗ੍ਰੰਥ ਸਾਹਿਬ ਮੇਰੇ ਰਿਸ਼ਤੇਦਾਰ ਨੇ, ਗੁਰੂ ਗ੍ਰੰਥ ਸਾਹਿਬ ਦੇ ਅਸੀਂ ਬੱਚੇ ਹਾਂ। ਗੁਰੂ ਗ੍ਰੰਥ ਸਾਹਿਬ ਰੋਜ਼ ਸਾਨੂੰ ਦੇਖਦੇ ਨੇ ਤੇ ਗੋਦੀ ਵਿੱਚ ਫਿਰ ਬਿਠਾ ਲੈਂਦੇ ਨੇ, ਭਾਵੇਂ ਅਸੀਂ ਦਿਨੇ ਮੈਲ ਲੈ ਕੇ ਆਉਂਦੇ। ਉਹਨੇ ਅਗਲੀ ਗੱਲ ਕਹੀ ਕਿ ਮੇਰੀਆਂ ਨਾੜਾਂ ਨੂੰ ਚੀਰ ਕੇ ਦੇਖੋ, ਕਿਸੇ ਵਜਦ ਵਿੱਚ ਆ ਕੇ, ਮੈਂ ਬੱਚਾ ਗੁਰੂ ਗ੍ਰੰਥ ਸਾਹਿਬ ਦਾ ਵਾਂ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਮੇਰਾ ਸਹਾਰਾ ਕੋਈ ਨਹੀਂ। ਕਹਿਣ ਲੱਗੇ, ਮੇਰੇ ਸੀਨੇ ਦੀ ਧੜਕਣ ਨੂੰ ਸੁਣੋ, ਉਹ ਧੰਨ ਗੁਰੂ ਗ੍ਰੰਥ ਸਾਹਿਬ ਕਹਿੰਦੀ ਏ, ਮੇਰੀਆਂ ਨਾੜਾਂ ਨੂੰ ਚੀਰ ਕੇ ਵੇਖੋ, ਇਹਦੇ ਵਿੱਚ ਖੂਨ ਵੀ ਗੁਰੂ ਗ੍ਰੰਥ ਸਾਹਿਬ ਦਾ। ਇੰਨੀ ਵੱਡੀ ਭਾਵਨਾ। ਹੁਣ ਆਪਾਂ ਕਹਾਂਗੇ ਜੀ ਜਜ਼ਬਾਤੀ ਨਹੀਂ, ਕਿਉਂਕਿ ਜਿਹੜਾ ਗੁਰਬਾਣੀ ਬਣੀਆ ਨੇ ਨਾ, ਉਹਨੂੰ ਯਕੀਨ ਹੈ ਕਿ ਗੁਰੂ ਗ੍ਰੰਥ ਸਾਹਿਬ, ਮੈਂ ਇਸ ਵਿਸ਼ੇ ਵੱਲ ਨਾ ਜਾਵਾਂ, ਕੀਰਤਨ ਦੇ ਪ੍ਰਕਰਨ ਤੱਕ ਆਪਣੇ ਆਪ ਨੂੰ ਸੀਮਤ ਰੱਖਾਂ। ਇਹ ਤਾਂ ਮੈਂ ਜਜ਼ਬਾਤ ਅੰਦਰ ਦੇ ਸਾਂਝੇ ਕਰ ਬੈਠਾ, ਕਿਉਂਕਿ ਮਹਾਂਪੁਰਖਾਂ ਦੇ ਸੀਨੇ ਵਿੱਚ ਤਕਰੀਬਨ 19 ਕੁ ਸਾਲ ਹੋ ਚੱਲੇ ਨੇ ਆਪਾਂ ਨੂੰ ਅਦੁੱਤੀ ਸੰਮੇਲਨ ਪਹਿਲੇ ਤੋਂ ਇਹਨਾਂ ਦੇ ਚਰਨਾਂ ਵਿੱਚ, ਇਹਨਾਂ ਦੇ ਜਜ਼ਬੇ, ਇਹਨਾਂ ਦੇ ਅੰਦਰ ਦੀ ਇੱਕੋ ਸਿੱਕ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਦੀ ਜੈ ਜੈਕਾਰ ਹੋਵੇ, ਖਾਲਸੇ ਦਾ ਪਰਚਮ ਫੈਲੇ, ਖਾਲਸੇ ਦੇ ਬੋਲ ਬਾਲੇ ਹੋਣ। ਸਿਰਫ ਉਸ ਨੂੰ, ਜਜ਼ਬਾਤ ਨੂੰ ਅੰਦਰ ਸਮੋ ਕੇ ਕੋਈ ਸ਼ਬਦ ਆਪ ਨਾਲ ਸਾਂਝੇ ਕੀਤੇ ਨੇ। ਮੰਗੀਏ ਕਿਵੇਂ ਗੁਰੂ ਕੋਲੋਂ ਨਾਮ? ਭਾਈ ਸਾਹਿਬ ਭਾਈ ਗੁਰਦਾਸ ਸਾਹਿਬ, ਉਹਨਾਂ ਦੀ ਰਚਨਾ ਵਿੱਚ ਤਿੰਨ ਬਚਨ ਨੇ।
ਉਹਨਾਂ ਨੇ ਫਰਮਾਇਆ ਕਿ ਪਹਿਲੀ ਗੱਲ, ਜੇ ਮੰਗਣ ਦੀ ਜਾਚ ਸਿੱਖਣੀ ਹੈ ਤੇ ਸੱਚੀ ਮੁੱਚੀ ਅੰਦਰੋਂ ਮੰਗਤਾ ਬਣ ਕੇ ਆਈਂ, ਕਿਉਂਕਿ ਮੰਗਤਾ ਜਦੋਂ ਵੀ ਆਉਂਦਾ ਹੈ, ਉਹ ਕਦੀ ਇਹ ਨਹੀਂ ਪਿੱਛੇ ਵੇਖਦਾ ਮੇਰਾ ਘਰ, ਮੇਰਾ ਟਿਕਾਣਾ, ਮੇਰੇ ਕੋਲ ਬਹੁਤ ਕੁਛ। ਇੱਥੋਂ ਤੱਕ ਕਿ ਮੰਗਣ ਵਾਲਾ ਮੰਗਤਾ ਆਪਣੇ ਘਰੋਂ ਜੇਬਾਂ ਖਾਲੀ ਕਰਕੇ ਆਉਂਦਾ। ਉਹ ਕਹਿੰਦਾ ਜਿਹਦੇ ਕੋਲ ਮੰਗਣ ਜਾਣਾ ਹੈ, ਉਹਦੇ ਕੋਲ ਭਰੀਆਂ ਹੋਈਆਂ ਜੇਬਾਂ ਨਹੀਂ। ਮੰਗਤਾ ਤਾਂ ਸਭ ਕੁਝ ਖਾਲੀ ਕਰਕੇ ਆਇਆ, ਪਰ ਮੰਗਣਾ ਬਹੁਤ ਮੁਸ਼ਕਲ ਹੈ। ਜਦੋਂ ਮੰਗਤਾ ਪਿੰਡ ਵਿੱਚ ਆਇਆ, ਮੰਗਤਾ ਮੁਹੱਲੇ ਵਿੱਚ ਆਇਆ ਜਾਂ ਬਾਜ਼ਾਰ ਵਿੱਚ ਆਇਆ, ਆਪ ਜੀ ਦੇਖੋਗੇ ਆਮ ਲੋਕ ਰੋਜ਼ ਬਾਜ਼ਾਰ ਵਿੱਚੋਂ ਲੰਘਦੇ ਨੇ, ਪਰ ਕਦੀ ਵੀ ਆਮ ਲੋਕਾਂ ਲੰਘਦਿਆਂ ਨੂੰ ਦੇਖ ਕੇ ਬਾਜ਼ਾਰ ਦੇ ਕੁੱਤੇ, ਪਿੰਡ ਦੇ ਕੁੱਤੇ ਜਾਂ ਮੁਹੱਲੇ ਦੇ ਕੁੱਤੇ ਅਵਾਰਾ ਵੀ ਕਦੀ ਨਹੀਂ ਭੌਂਕਦੇ। ਪਰ ਜਿਸ ਦਿਨ ਭਿਖਾਰੀ ਆਉਂਦਾ ਗਲੀ ਵਿੱਚ, ਜਿਨ੍ਹਾਂ ਅਵਾਰਾ ਕੁੱਤਿਆਂ ਨੂੰ ਕੋਈ ਵੀ ਸਾਂਭਦਾ ਨਹੀਂ, ਸੱਚਾਈ ਇਹ ਵੇ ਭਿਖਾਰੀਆਂ ਨੂੰ ਦੇਖ ਕੇ ਅਵਾਰਾ ਕੁੱਤੇ ਵੀ ਭੌਂਕਣ ਲੱਗ ਪੈਂਦੇ। ਇਸ ਨੁਕਤੇ ਨੂੰ ਸਮਝਿਓ, ਬੜੀ ਵੱਡੀ ਖੇਡ ਹੈ ਕਿ ਜਿਸ ਕੁੱਤੇ ਨੂੰ ਕਿਸੇ ਸਾਂਭਿਆ ਨਾ, ਉਹ ਵੀ ਭਿਖਾਰੀਆਂ ਨੂੰ ਦੇਖ ਕੇ ਭੌਂਕਣ ਲੱਗ ਪਿਆ। ਭਿਖਾਰੀ ਦੋ ਕੰਮ ਕਰਦਾ ਹੈ, ਹੱਥ 'ਚ ਸੋਟੀ ਰੱਖਦਾ, ਚੇਤੇ ਰੱਖਿਓ, ਪਰ ਧਿਆਨ ਮੰਗਣ ਵਾਲੇ ਦੇ ਘਰ ਵੱਲ ਰੱਖਦਾ ਹੈ। ਉਹ ਸੋਟੀ ਨਾਲ ਹਿਲਾ ਕੇ ਕੁੱਤੇ ਪਰਾਂ ਕਰੀ ਜਾਂਦਾ ਹੈ। ਤੇ ਜੇ ਪੁੱਛੀਏ ਕਿ ਤੈਨੂੰ ਪਿੰਡ ਦੇ ਇੰਨੇ ਕੁੱਤੇ ਪੈ ਗਏ, ਉਹ ਕਹਿੰਦਾ ਇਹੋ ਜਿਹੇ ਰੋਜ਼ ਪੈਂਦੇ ਨੇ, ਜੇ ਇਹਨਾਂ ਨੂੰ ਦੇਖ ਕੇ ਮੰਗਣਾ ਛੱਡ ਦਿੱਤਾ ਤੇ ਮੈਂ ਭਿਖਾਰੀ ਕਾਹਦਾ ਹੋਇਆ? ਕਿਉਂਕਿ ਸ਼ਬਦ ਭਿਖਾਰੀ ਵਰਤਿਆ ਹੈ। ਭਿਖਾਰੀ ਇੱਕ ਜੀਵਨ ਹੈ, ਭਿਖਾਰੀ ਇੱਕ ਅੰਦਰ ਦੀ ਦ੍ਰਿੜਤਾ ਹੈ। ਭਿਖਾਰੀ ਕੇਵਲ ਨੀਵਾਂਪਨ ਨਹੀਂ, ਉਹਦੇ ਚੋਂ ਗੁਣ ਲਈਏ। ਉਹਨੇ ਕਿਹਾ ਇਹੋ ਜਿਹੇ ਰੋਜ਼ ਭੌਂਕਦੇ ਨੇ, ਜੇ ਇਹਨਾਂ ਨੂੰ ਦੇਖ ਕੇ ਮੰਗਣਾ ਛੱਡ ਦਿੱਤਾ ਤੇ ਮੈਂ ਭਿਖਾਰੀ ਕਾਹਦਾ ਹੋਇਆ? ਉਹ ਦੋ ਕੰਮ ਕਰਦਾ ਹੈ, ਇੱਕ ਤਾਂ ਸੋਟੀ ਨਾਲ ਕੁੱਤਿਆਂ ਨੂੰ ਪਿਛਾਂਹ ਵਰਜੀ ਜਾਂਦਾ ਹੈ ਤੇ ਦੂਜਾ ਆਪਣਾ ਧਿਆਨ ਜਿਸ ਘਰ ਵਿੱਚ ਮੰਗਣ ਗਿਆ ਉਹਦੇ ਪਾਸੇ ਰੱਖਦਾ ਹੈ। ਚੇਤੇ ਰੱਖਿਓ, ਕੁੱਤਿਆਂ ਵੱਲ ਧਿਆਨ ਨਹੀਂ ਉਹ ਦਿੰਦਾ, ਮੂੰਹ ਉਹਦਾ ਜਿਸ ਘਰ ਵਿੱਚੋਂ ਮੰਗਣਾ ਉਹਦੇ ਵੱਲ। ਤੇ ਜਦੋਂ ਮੰਗਦਾ ਹੈ ਤੇ ਚੇਤੇ ਰੱਖਿਓ, ਉਹਦੀ ਮੰਗਣ ਦੀ ਜੁਗਤੀ ਵਡਿਆਈ ਤੋਂ ਸ਼ੁਰੂ ਹੁੰਦੀ ਹੈ। ਮੰਗਤਾ ਬਣ, ਉਹ ਵਡਿਆਈ ਕਰਦਾ ਹੈ ਕਿ ਤੇਰੇ ਪੁੱਤਰਾਂ ਨੂੰ ਰੱਬ ਸੁੱਖ ਦੇ, ਤੇਰੇ ਪੋਤਿਆਂ ਨੂੰ ਰੱਬ ਸੁੱਖ ਦੇ। ਇੱਥੋਂ ਤੱਕ ਉਹ ਆਪ ਮੰਗਣ ਆਇਆ ਤੇ ਖੁਦ ਕਹਿੰਦਾ ਪਿਆ, ਪਰਮਾਤਮਾ ਤੇਰੇ ਘਰ ਵਿੱਚ ਧਨ ਦੀ ਬਰਕਤ ਪਾ ਦੇ। ਕਈ ਵਾਰੀ ਸੋਚੀਦਾ, ਭਲਿਆ ਜੇ ਤੂੰ ਤੇਰੀ ਬਰਕਤ ਨਾਲ ਧਨ ਮਿਲ ਜਾਣਾ ਹੈ ਤੇ ਫਿਰ ਤੂੰ ਝੌਂਪੜੀ 'ਚ ਖੁਦ ਕਿਉਂ ਨਹੀਂ ਮੰਗ ਲੈਂਦਾ? ਤੂੰ ਇਹਦੇ ਲਈ ਧਨ ਮੰਗਣਾ ਪਿਆ, ਆਪ ਭਿਖਾਰੀ ਹੈ। ਉਹ ਇੱਕ ਨੁਕਤਾ ਦੱਸਦਾ ਕਿ ਜੇ ਮੰਗਣ ਜਾਣਾ ਤੇ ਸਿਫਤ ਕਰਨ ਦੀ ਜਾਚ ਸਿੱਖ, ਕਿਉਂਕਿ ਸਿਫਤ ਤੋਂ ਬਿਨਾਂ ਗੱਲ ਨਹੀਂ ਬਣਦੀ। ਤੂੰ ਸਿਫਤ ਕਰਨ ਦੀ ਜਾਚ ਸਿੱਖ। ਹੁਣ ਮੰਗਤੇ ਨੇ ਸਿਫਤ ਸ਼ੁਰੂ ਕੀਤੀ, ਦਰਵਾਜ਼ਾ ਖੁੱਲ੍ਹਿਆ ਤੇ ਅੰਦਰੋਂ ਆਦਮੀ ਨਿਕਲਿਆ, ਪਰਿਵਾਰ ਦੇ ਜੀ ਨਿਕਲੇ। ਤੇ ਚੇਤੇ ਰੱਖੋ, ਮੰਗਤੇ ਨੂੰ ਮੰਜੀ ਕੋਈ ਨਹੀਂ ਦਿੰਦਾ, ਮੰਗਤੇ ਨੂੰ ਕੋਈ ਗਲੀਚਾ ਨਹੀਂ ਦਿੰਦਾ। ਕਈ ਵਾਰੀ ਲੋਕ ਕਬੋਲ ਬੋਲਦੇ ਨੇ, ਅਪਸ਼ਬਦ ਬੋਲਦੇ ਨੇ, ਫਿੱਕੇ ਬੋਲ ਬੋਲਦੇ ਨੇ, ਉਹ ਸਭ ਕੁਝ ਸੁਣੀ ਜਾਂਦਾ ਹੈ ਤੇ ਜ਼ਬਾਨ ਤੋਂ ਸਿਫਤਾਂ ਕਰੀ ਜਾਂਦਾ ਹੈ। ਅਖੀਰ ਤੇ ਮਾਲਕ ਤਰਸ ਦੇ ਘਰ ਵਿੱਚ ਆ ਕੇ ਕਹਿੰਦਾ, ਇਹਨੂੰ ਕਬੋਲ ਨਾ ਬੋਲੋ, ਜਿਹੜਾ ਇੰਨੀ ਦ੍ਰਿੜਤਾ ਨਾਲ ਆਇਆ, ਇਹਦੀ ਝੋਲੀ ਵਿੱਚ ਖੈਰ ਜ਼ਰੂਰ ਪਾਇਓ। ਭਾਈ ਗੁਰਸਿੱਖੋ, ਜਿੱਦਣ ਨਾਮ ਵਾਲੇ ਪਾਸੇ ਤੁਰਨਾ ਹੈ, ਬਾਬਾ ਜੀ ਕਹਿ ਰਹੇ ਸਨ ਸ਼ਬਦ, ਅਸਾਂ ਸਾਰਿਆਂ ਸਾਖੀ ਸੁਣੀ, ਦੋ ਵਾਰੀ ਦਮਦਮਾ ਸਾਹਿਬ ਬਣਾਇਆ ਤੇ ਬਾਬਾ ਜੀ ਨੇ ਕਹਿ ਦਿੱਤਾ, ਇਹਨੂੰ ਢਾਹ ਦਿਓ। ਜਦੋਂ ਤੀਜੀ ਵਾਰੀ ਬਣਾਉਣ ਲੱਗੇ, ਆਖਰ ਉਹਨਾਂ ਲੋਕਾਂ ਨੇ ਕਬੋਲ ਬੋਲੇ ਵੀ ਦੇਖੋ, ਦਾਲ ਤੇ ਟੁਕੜਾ ਖਾਈ ਜਾਂਦੇ ਨੇ, ਇੱਟਾਂ ਲਾਈ ਜਾਂਦੇ ਨੇ। ਸਚਾਈ ਇਹ ਵੇ, ਇਹ ਕਬੋਲ ਸੁਣ ਕੇ ਜੀਵਨ ਨੂੰ ਹੋਰ ਸਾਧਨਾ ਵਿੱਚ ਲੈ ਗਏ, ਪਿਛਾਂਹ ਮੁੜੇ ਨਹੀਂ। ਕਿਉਂਕਿ ਜਿਹਨੇ ਮੰਗਣ ਜਾਣਾ ਹੈ, ਉਹਦੇ ਕੋਲ ਅੱਤ ਦੀ ਦ੍ਰਿੜਤਾ ਚਾਹੀਦੀ ਹੈ। ਤੇ ਜਿੱਦਣ ਮੰਗਣ ਵਾਲਾ ਪੁੱਗ ਜਾਏ, ਸਚਾਈ ਇਹ ਵੇ, ਆਮ ਮੰਗਤੇ ਦੀ ਝੋਲੀ 'ਚ ਲੋਕ ਆਟਾ ਪਾਉਂਦੇ ਨੇ। ਐਸ ਦਮਦਮਾ ਸਾਹਿਬ ਤੇ ਜਦੋਂ ਕੋਈ ਮੰਗਣ ਆਇਆ, ਬਾਬਾ ਸਾਹਿਬ ਸਿੰਘ ਜੀ ਨੇ ਆਪਾ ਹੀ ਉਹਦੀ ਝੋਲੀ ਵਿੱਚ ਪਾ ਦਿੱਤਾ। ਸਚਾਈ ਹੈ। ਸੁਣਿਓ ਸਿਰਫ ਬੇਨਤੀ ਮੇਰੀ, ਪਹਿਲੀ ਗੱਲ ਮੰਗਤਾ ਬਣ ਮਨਾ। ਤਾਂ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਸ਼ਬਦ ਨੇ ਜਿਹੜੇ ਭਿਖਾਰੀ ਬਣ ਕੇ ਉਚਾਰਨ ਕੀਤੇ ਗਏ। ਅਸੀਂ ਪੜ੍ਹਨੇ ਆ ਹਜ਼ੂਰ ਦੇ ਅੰਮ੍ਰਿਤ ਬਚਨਾਂ ਵਿੱਚੋਂ ਕਿ ਕਰਤਾ ਤੂੰ ਮੇਰਾ ਜਜਮਾਨ, ਇਕ ਦਖਣਾ ਹਉ ਤੈ ਪੈ ਮਾਂਗੂ, ਦੇਵੋ ਆਪਣਾ ਨਾਮ। ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ, ਮੰਗਤਾ ਹੈ ਨਾ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਹਜ਼ੂਰ ਦੀ ਬਾਣੀ ਵਿੱਚੋਂ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਵੋ ਦਿਆਲ ਨਾਮ ਦਿਓ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਭਿਖਾਰੀ ਬਣ ਕੇ ਮਾਲਕ ਦੇ ਦਰ ਵਿੱਚੋਂ ਮੰਗਣ ਦੀ ਜਾਚ ਸਿੱਖ, ਕਿਉਂਕਿ ਭਿਖਾਰੀ ਵਰਗੀ ਦ੍ਰਿੜਤਾ ਕਿਸੇ ਕੋਲ ਨਹੀਂ। ਆਪਾਂ ਜਦੋਂ ਪਰਮਾਰਥ ਦੀ ਚੱਲਣ ਦੀ ਗੱਲ ਕਰਨੇ ਆ, ਚਾਰ ਬੰਦਿਆਂ ਨੇ ਨਿੰਦਿਆ ਕੀਤੀ, ਲੋਕ ਪਾਲੇ ਬਦਲ ਜਾਂਦੇ। ਨਹੀਂ ਭਾਈ ਗੁਰਸਿੱਖੋ, ਕਮਾਈ ਵਾਲਾ ਅਵਾਰਾ ਭੌਂਕਦਿਆਂ ਨੂੰ ਦੇਖ ਕੇ ਵੀ ਕਦੀ ਮੰਗਣਾ ਨਹੀਂ ਛੱਡਦਾ ਹੁੰਦਾ। ਦੂਸਰੀ ਬੇਨਤੀ ਇਸੇ ਪ੍ਰਕਰਨ ਨੂੰ ਹੀ, ਭਿਖਾਰੀ ਬਣ ਕੇ ਮੰਗ, ਤੇ ਜੇ ਕਿਤੇ ਮੰਗਣ ਦੀ ਜਾਚ ਸਿੱਖਣੀ ਏ ਤੇ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਇੱਕ ਕੂਕਰ ਬਣ ਕੇ ਮਾਲਕ ਦੇ ਦਰ ਤੋਂ ਮੰਗ। ਕਿਉਂਕਿ ਅੱਜ ਇਸ ਰਾਤ ਇਸ ਦਰ ਤੇ ਬੈਠੇ ਹਾਂ, ਇੱਥੇ ਕੋਈ ਬਕਸ਼ਾ ਲੈ ਗਿਆ, ਪੇਟ ਨਾਲ ਆਪਣੇ ਇੱਟ ਬੰਨ੍ਹੀ, ਤੇ ਮੈਂ ਉਸ ਵੇਲੇ ਸੋਚ ਰਿਹਾ ਸਾਂ, ਆਪ ਪੱਤੇ ਖਾਧੇ ਤੇ ਜਿੱਥੇ ਉਹ ਚਲਾ ਗਿਆ ਉਹਨੂੰ ਤੋਪਾਂ ਦੇ ਗੋਲਿਆਂ ਨਾਲ ਵੀ ਉਡਾਇਆ। ਕਹਿਣ ਲੱਗੇ, ਲੰਗਰ ਤਿਆਰ ਕਰ ਦਿਓ, ਆਖਰ ਆਪਣੇ ਨੇ, ਜੇ ਤੋਪਾਂ ਨਾਲ ਉਡਾ ਜਾਣਗੇ, ਇਸ ਘਰ ਚੋਂ ਕਦੀ ਕੋਈ ਭੁੱਖਾ ਨਹੀਂ ਗਿਆ, ਸਾਨੂੰ ਮਾਰਨ ਤੋਂ ਬਾਅਦ ਲੰਗਰ ਜ਼ਰੂਰ ਛਕ ਕੇ ਜਾਣ।
ਇਹ ਸੱਚਾਈ ਹੈ। ਉਸ ਮਹਾਨ ਮਹਾਂਪੁਰਖ ਜਿਨ੍ਹਾਂ ਨੂੰ ਤੋਪਾਂ ਨਾਲ ਉਡਾਇਆ ਗਿਆ, ਸ਼ਾਇਦ ਉਹਨਾਂ ਤੋਪਾਂ ਦੇ ਗੋਲੇ ਅੱਜ ਤੱਕ ਸਿੱਖ ਕੌਮ ਨੂੰ ਟਿਕਣ ਨਹੀਂ ਦਿੰਦੇ ਪਏ। ਇਹ ਸੱਚਾਈ ਨੂੰ ਮੰਨਣਾ ਪਏਗਾ ਇੱਕ ਦਿਨ। ਕਿਉਂ ਨਹੀਂ ਸਾਡੇ ਵਿੱਚ ਇਕਸੁਰਤਾ? ਕਮਾਈ ਵਾਲਾ ਹੈ, ਸਾਰੀ ਜ਼ਿੰਦਗੀ ਸਮਰਪਿਤ ਕੀਤੀ ਹੈ। ਦੂਜੀ ਸਿਰਫ ਇੱਕ ਬੇਨਤੀ ਕਿ ਮਾਲਕ ਦੇ ਦਰ ਤੇ ਕੂਕਰ ਬਣ ਕੇ ਮੰਗ। ਮਹਾਰਾਜ ਜੀ ਨੇ ਬਾਣੀ 'ਚ ਕਿਹਾ ਕਿ ਕੁੱਤਾ ਮਾਲਕ ਨੇ ਰੱਖਿਆ ਹੈ, ਤੇ ਜਦੋਂ ਕਈ ਵਾਰੀ ਪ੍ਰਸ਼ਾਦਾ ਛਕਨੇ ਆਂ ਤੇ ਕੁੱਤਾ ਸਾਹਮਣੇ ਆ ਕੇ ਬੈਠ ਜਾਂਦਾ ਹੈ। ਤੇ ਅਕਸਰ ਪਿੰਡਾਂ ਵਿੱਚ ਇਹ ਸ਼ਬਦ ਵਰਤਦੇ ਸਨ ਕਿ ਜਦੋਂ ਰੋਟੀ ਖਾਂਦੇ ਆਂ, ਇਹ ਸਾਡੀਆਂ ਬੁਰਕੀਆਂ ਵੱਲ ਦੇਖੀ ਜਾਂਦਾ ਹੈ, ਇਹਨੂੰ ਸੋਟਾ ਮਾਰ ਕੇ ਪਰ੍ਹਾਂ ਕਰੋ। ਕੁੱਤੇ ਨੂੰ ਸੋਟਾ ਮਾਰਿਆ, ਉਹਨੇ ਮੰਜੇ ਦਾ ਚੱਕਰ ਕੱਢਿਆ, ਫਿਰ ਮਾਲਕ ਦੇ ਸਾਹਮਣੇ ਬਹਿ ਗਿਆ। ਉਹਨੇ ਕਿਹਾ, ਕੰਮ ਕਰੋ, ਇਹਨੂੰ ਮਾਰ ਕੇ ਬਾਹਰ ਕੱਢੋ। ਪੈਰਾਂ ਨਾਲ ਠੋਕਰਾਂ ਮਾਰੀਆਂ। ਜਿਹੜਾ ਕੁੱਤਾ ਆਮ ਕੋਈ ਬੰਦਾ ਲੰਘੇ, ਘਰ ਵਿੱਚ ਆਏ, ਉਹਦੇ ਲਈ ਭੌਂਕਦਾ ਹੈ, ਮਾਲਕ ਪੈਰਾਂ ਨਾਲ ਠੁੱਡੇ ਮਾਰਦਾ ਹੈ, ਉਹ ਵੱਢਣ ਦੀ ਥਾਂ ਉਹਨਾਂ ਪੈਰਾਂ ਨਾਲ ਉਹਨਾਂ ਪੈਰਾਂ ਨੂੰ ਆਪਣੇ ਮੂੰਹ ਨਾਲ ਚੁੰਮੀ ਜਾਂਦਾ ਹੈ। ਮੂੰਹ ਤਾਂ ਉਹੀ ਹੈ ਨਾ। ਦੂਸਰੇ ਬੰਦੇ ਲਈ ਦੰਦ ਨੇ, ਪਰ ਆਪਣੇ ਮਾਲਕ ਵਾਸਤੇ ਜੀਭ ਹੈ। ਉਹਦੇ ਚਰਨ ਚੁੰਮਦਾ ਪਿਆ ਹੈ। ਬਾਹਰ ਕੱਢ ਕੇ ਦਰਵਾਜ਼ਾ ਬੰਦ ਕਰ ਦਿੱਤਾ ਤੇ ਨਾਲ ਦਾ ਗਵਾਂਢੀ ਅਰਬਪਤੀ ਹੋਵੇ, ਮੰਤਰੀ ਸੰਤਰੀ ਹੋਵੇ, ਕੁੱਤਾ ਭੁੱਖਾ ਤਾਂ ਮਰ ਜਾਏਗਾ, ਪਰ ਆਪਣੇ ਮਾਲਕ ਦੇ ਦਰਵਾਜ਼ੇ ਤੋਂ ਬਿਨਾਂ ਗਵਾਂਢੀ ਦੇ ਬੂਹੇ ਤੇ ਨਹੀਂ ਜਾਏਗਾ। ਉਹ ਹੋਵੇਗਾ ਅਰਬਾਂਪਤੀ ਆਪਣੇ ਘਰ, ਹੋਵੇਗਾ ਤਖਤਾਂ ਤਾਜਾਂ ਵਾਲਾ ਆਪਣੇ ਘਰ, ਉਹ ਕਹਿੰਦਾ ਮੈਂ ਵਫਾਦਾਰ ਹਾਂ, ਗਵਾਂਢੀ ਦੀ ਦੀਵਾਰ ਸਾਂਝੀ ਏ, ਪਰ ਉਹ ਮਾਲਕ ਦਾ ਦਰ ਛੱਡ ਕੇ ਉਧਰ ਨਹੀਂ ਜਾਂਦਾ। ਤੇ ਜਦੋਂ ਦਰਵਾਜ਼ਾ ਖੁੱਲ੍ਹਦਾ ਹੈ ਤੇ ਉਹੀ ਕੁੱਤਾ ਕੁਝ ਪਹਿਰਾਂ ਤੋਂ ਬਾਅਦ ਕੋਈ ਇਤਰਾਜ਼, ਕੋਈ ਗਿਲਾ, ਕੋਈ ਸ਼ਿਕਵਾ ਨਹੀਂ ਕਰਦਾ, ਮਾਲਕ ਦੇ ਚਰਨਾਂ ਨੂੰ ਦੇਖ ਕੇ ਫਿਰ ਚੁੰਮਣ ਲੱਗ ਪੈਂਦਾ ਹੈ। ਮਾਲਕ ਕਹਿੰਦਾ, ਮੈਂ ਠੁੱਡੇ ਮਾਰੇ, ਆਪਣੇ ਬੱਚੇ ਨੂੰ ਸਖਤ ਬੋਲੀਏ, ਉਹ ਅੱਗੋਂ ਬੋਲਣਾ ਛੱਡ ਜਾਂਦਾ ਹੈ। ਇਹ ਕੁੱਤਾ ਕਿੰਨਾ ਵਫਾਦਾਰ, ਠੋਕਰਾਂ ਖਾਣ ਤੋਂ ਬਾਅਦ ਫਿਰ ਪੈਰ ਚੁੰਮਣ ਵਾਸਤੇ ਆ ਗਿਆ। ਮਾਲਕ ਨੇ ਕਿਹਾ, ਅੱਜ ਇਹਨੂੰ ਧੱਕਾ ਨਾ ਮਾਰਿਓ, ਇਹਨੂੰ ਘਰ ਵੀ ਥਾਂ ਦੇ ਦਿਓ। ਆਹ ਦੂਜਾ ਤਰੀਕਾ ਗੁਰੂ ਗ੍ਰੰਥ ਸਾਹਿਬ ਵਿੱਚ ਮੰਗਣ ਦਾ ਹੈ, ਕੂਕਰ ਬਣ ਕੇ, ਹਮ ਕੂਕਰ ਤੇਰੇ ਦਰਬਾਰ। ਤਰੀਕਾ ਹੈ ਨਾਮ ਮੰਗਣ ਦਾ। ਇਹ ਅੰਦਰ ਦੀਆਂ ਅਵਸਥਾਵਾਂ ਨੇ, ਕੇਵਲ ਜਾਨਵਰਾਂ ਦੀ ਜਾਂ ਭਿਖਾਰੀਆਂ ਦੀ ਬਾਹਰ ਮੁਖੀ ਖਿਆਲੀ ਰਚਨਾ ਨਹੀਂ। ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ, ਭਾਈ, ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਕਬੀਰ ਸਾਹਿਬ ਨੇ ਕਿਹਾ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਿਹ ਖੀਂਚੈ ਤਹ ਜਾਉ। ਮੇਰੇ ਗਲ 'ਚ ਤੇਰੇ ਹੁਕਮ ਦੀ ਜ਼ੰਜੀਰ ਪਈ ਏ। ਕੂਕਰ ਬਣ ਕੇ ਮਾਲਕ ਦੇ ਦਰ ਤੋਂ ਮੰਗਣ ਦੀ ਜਾਚ ਸਿੱਖ।